ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ, ਭਾਗ 19। ਬੇਬੇ ਜੀ ਕਿੱਥੇ ਕਿਸੇ ਨੂੰ ਗੱਲ ਆਉਣ ਦਿੰਦੇ ਆ, ਕਹਿੰਦੇ ਫਿਰ ਕਿਹੜਾ ਤੁਸੀਂ ਪੜ੍ਹ ਕੇ ਸਾਰੇ ਜੱਜ ਲੱਗ ਜਾਓਗੇ। ਛਿੰਦਰ: ਬੇਬੇ, ਗੁਰੀ ਨੇ ਤਾਂ ਨਰਸ ਲੱਗ ਜਾਣਾ, ਉਹਦੀ ਤਾਂ ਹੁਣ ਵੀ ਹਸਪਤਾਲ ਵਿੱਚ ਰੋਜ਼ ਡਿਊਟੀ ਲੱਗਦੀ ਆ। ਬੇਬੇ ਕਹਿੰਦੀ, ਤੁਸੀਂ ਨੀ ਮੰਨਣਾ, ਅੱਗੇ ਕਿਹੜਾ ਕਿਤੇ ਮੰਨੀ ਛਿੰਦਰੇ, ਤੂੰ ਤਾਂ ਸਦਾ ਭਰਾ ਦੀ ਹੀ ਰਹੀ, ਆਪਣੀ ਬੇਬੇ ਦੀ ਤਾਂ ਕਦੇ ਬਣੀ ਨੀ। ਮਨਜੀਤ ਨੂੰ ਕਹਿਣ ਲੱਗੀ, ਆ ਮੇਰਾ ਅਲਮਾਰੀ ਵਿੱਚੋਂ ਕਾਗਜ਼ਾਂ ਵਾਲਾ ਲਿਫ਼ਾਫ਼ਾ ਫੜਾ। ਮਨਜੀਤ ਨੇ ਲਿਫ਼ਾਫ਼ਾ ਕੱਢ ਕੇ ਬੇਬੇ ਕੋਲ ਕਰ ਦਿੱਤਾ। ਬੇਬੇ ਨੇ ਵਿੱਚੋਂ ਫਰੋਲ ਕੇ ਇੱਕ ਕਾਗਜ਼ ਕੱਢਿਆ ਤੇ ਹਰਿੰਦਰ ਵੱਲ ਕਰਕੇ ਕਹਿੰਦੀ, ਲੈ ਵੇ ਹਰਿੰਦਰਾ, ਤੇਰੀ ਅਮਾਨਤ। ਹਰਿੰਦਰ ਕਾਗਜ਼ ਫੜ ਕੇ ਪੜ੍ਹਦਾ ਹੈ ਤੇ ਇੱਕਦਮ ਹੈਰਾਨੀ ਤੇ ਗੁੱਸੇ ਵਿੱਚ ਬੋਲਦਾ, ਬੇਬੇ ਜੀ, ਇਹ ਕੀ ਕੀਤਾ ਤੁਸੀਂ? ਮੈਨੂੰ ਨੀ ਕੁਝ ਵੀ ਚਾਹੀਦਾ। ਉਹ ਉੱਠ ਕੇ ਹਾਲ ਵਿੱਚ ਬੈਠੇ ਆਪਣੇ ਮਾਮਾ ਜੀ ਕੋਲ ਚਲਾ ਜਾਂਦਾ, ਕਹਿਣ ਲੱਗਦਾ, ਮੈਨੂੰ ਮਾਫ਼ ਕਰ ਦਿਓ ਮਾਮਾ ਜੀ, ਮੈਨੂੰ ਨਹੀਂ ਪਤਾ ਬੇਬੇ ਜੀ ਨੇ ਇਹ ਕਦੋਂ ਤੇ ਕਿਉਂ ਕੀਤਾ। ਉਦੋਂ ਤੱਕ ਕਿਰਨ ਵੀ ਹਾਲ ਵਿੱਚ ਆ ਕੇ ਦੱਸਦੀ ਆ ਕਿ ਬੇਬੇ ਜੀ ਨੇ ਪਿੰਡ ਵਾਲੀ ਜ਼ਮੀਨ ਤੇ ਘਰ ਦੀ ਵਸੀਅਤ ਹਰਿੰਦਰ ਦੇ ਨਾਮ ਕੀਤੀ ਹੋਈ ਆ। ਛਿੰਦਰ ਸੁਣ ਕੇ ਹੈਰਾਨ ਹੋ ਗਈ। ਬਲਵਿੰਦਰ ਹਰਿੰਦਰ ਨੂੰ ਜੱਫੀ ਵਿੱਚ ਲੈਂਦਾ ਹੋਇਆ ਕਹਿੰਦਾ, ਲੈ ਦੱਸ ਹਰਿੰਦਰ, ਤੂੰ ਮੇਰਾ ਪੁੱਤ ਆਂ, ਮੈਂ ਕਦੇ ਫ਼ਰਕ ਕੀਤਾ ਗੁਰੀ, ਖੁਸ਼ੀ ਤੇ ਤੁਹਾਡੇ ਦੋਵਾਂ ਵਿੱਚ? ਫਿਰ ਬੇਬੇ ਨੇ ਗ਼ਲਤ ਕੀ ਕੀਤਾ? ਮੈਂ ਤਾਂ ਬੇਬੇ ਨੂੰ ਪਹਿਲਾਂ ਵੀ ਕਹਿ ਦਿੱਤਾ ਸੀ ਮੈਨੂੰ ਕੁਝ ਨੀ ਚਾਹੀਦਾ, ਫਿਰ ਥੋਨੂੰ ਹੀ ਦੇਣਾ ਸੀ। ਛਿੰਦਰ ਬੇਬੇ ਤੇ ਖਿਝੀ ਜਾਂਦੀ ਸੀ, ਬਹੁਤ ਬੋਲਦੀ ਆ ਕਿ ਬੇਬੇ ਤੈਂ ਇਹ ਕੀ ਕੀਤਾ। ਮਨਜੀਤ ਛਿੰਦਰ ਨੂੰ ਰੋਕਣ ਲੱਗੀ ਸੀ, ਬੇਬੇ ਜੀ ਨੇ ਇੱਕੋ ਰੱਟ ਲਗਾਈ ਹੋਈ ਸੀ ਕਿ ਬੇਗਾਨੇ ਪੁੱਤਾਂ ਨੂੰ ਆਪਣੀ ਜ਼ਮੀਨ ਨਹੀਂ ਦੇਣੀ। ਛਿੰਦਰ: ਬੇਬੇ, ਤੈਂ ਮੈਨੂੰ ਬਲਵਿੰਦਰ ਦੇ ਸਾਹਮਣੇ ਜਾਣ ਜੋਗੀ ਨੀ ਛੱਡਿਆ।
ਬਲਵਿੰਦਰ: ਭੈਣੇ, ਫਿਰ ਕੀ ਹੋਇਆ, ਆਪਾਂ ਕਿਹੜਾ ਕੁਝ ਵੰਡਿਆ ਹੋਇਆ। ਸ਼ਿੰਦਰ ਨੇ ਬੇਬੇ ਨਾਲ ਬਹੁਤ ਕਲੇਸ਼ ਕੀਤਾ, ਪਰ ਬੇਬੇ ਨਾ ਮੰਨੀ। ਸ਼ਿੰਦਰ ਨੇ ਬੇਬੇ ਨੂੰ ਆਖਿਆ, ਮੈਂ ਤੇ ਮੇਰੇ ਪਰਿਵਾਰ ਨੇ ਕਦੇ ਤੇਰੇ ਮੱਥੇ ਨਹੀਂ ਲੱਗਣਾ। ਹਰਿੰਦਰ ਸ਼ਿੰਦਰ ਤੇ ਕਿਰਨ ਨੂੰ ਲੈ ਕੇ ਆਪਣੇ ਪਿੰਡ ਨੂੰ ਚਲਾ ਗਿਆ। ਬਲਵਿੰਦਰ ਤੇ ਮਨਜੀਤ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਸ਼ਿੰਦਰ ਹੋਣੀਂ ਰੁਕੇ ਨਹੀਂ। ਸ਼ਿੰਦਰ ਹੋਣਾਂ ਨੂੰ ਬਹੁਤ ਗੁੱਸਾ ਚੜ੍ਹਿਆ ਹੋਇਆ ਸੀ। ਹਰਿੰਦਰ ਨੇ ਜਾ ਕੇ ਜਗਤਾਰ ਨੂੰ ਸਭ ਕੁਝ ਦੱਸ ਦਿੱਤਾ। ਜਗਤਾਰ: ਸ਼ਿੰਦਰ, ਬੇਬੇ ਕਦੇ ਨਹੀਂ ਬਦਲੀ। ਕਿਸੇ ਨੂੰ ਪਤਾ ਨਹੀਂ ਲੱਗਿਆ ਕਦੋਂ ਇੰਨਾ ਗ਼ਲਤ ਕੰਮ ਕਰਤਾ। ਦੱਸ ਬਲਵਿੰਦਰ ਹੋਣੀਂ ਕੀ ਸੋਚਦੇ ਹੋਣਗੇ? ਸ਼ਿੰਦਰ: ਉਹਨੇ ਵਿਚਾਰੇ ਨੇ ਕੀ ਸੋਚਣਾ, ਬਲਵਿੰਦਰ ਨੇ ਤਾਂ ਕਦੇ ਜ਼ਮੀਨ ਘਰ ਦਾ ਲਾਲਚ ਹੀ ਨਹੀਂ ਕੀਤਾ। ਜਗਤਾਰ ਨੇ ਉਸੇ ਵਕਤ ਬਲਵਿੰਦਰ ਨੂੰ ਫ਼ੋਨ ਲਾ ਕੇ ਪੁੱਛਿਆ, ਵਸੀਅਤ ਕਿੱਥੋਂ ਬਣਵਾਈ ਏ, ਕਿਹੜੇ ਵਕੀਲ ਨੇ ਬਣਾਈ ਏ? ਬਲਵਿੰਦਰ ਨੇ ਪੜ੍ਹ ਕੇ ਦੱਸਿਆ, ਲੁਧਿਆਣੇ ਤੋਂ ਬਣਵਾਈ ਆ, ਵੱਡੇ ਮਾਮਾ ਜੀ ਦੇ ਸਾਈਨ ਕੀਤੇ ਹੋਏ ਨੇ। ਬਲਵਿੰਦਰ ਨੇ ਜਦੋਂ ਤਰੀਕ ਦੇਖਦਾ ਤਾਂ ਉਸ ਨੂੰ ਯਾਦ ਆਉਂਦਾ ਕਿ ਬੇਬੇ ਇੱਕ ਵਾਰ ਬਿਨਾਂ ਦੱਸੇ ਲੁਧਿਆਣੇ ਗਈ ਸੀ, ਉਸ ਦਿਨ ਦੀ ਬਣੀ ਹੋਈ ਆ। ਬਲਵਿੰਦਰ ਨੇ ਜਗਤਾਰ ਨੂੰ ਵੀ ਦੱਸ ਦਿੱਤਾ। ਜਗਤਾਰ ਕਹਿਣ ਲੱਗਾ, ਬਲਵਿੰਦਰ, ਕੱਲ੍ਹ ਨੂੰ ਆ ਜਾਵੀਂ ਮੇਰੇ ਕੋਲ, ਲੁਧਿਆਣੇ ਜਾਣਾ। ਬਲਵਿੰਦਰ: ਭਾਜੀ ਰਹਿਣ ਦਿਓ। ਪਰ ਜਗਤਾਰ ਨਾ ਮੰਨਿਆ। ਬਲਵਿੰਦਰ ਮਨਜੀਤ ਨੂੰ ਦੱਸ ਕੇ ਦਫ਼ਤਰ ਤੋਂ ਛੁੱਟੀ ਲੈ ਕੇ ਜਗਤਾਰ ਨਾਲ ਲੁਧਿਆਣੇ ਨੂੰ ਚਲਿਆ ਗਿਆ। ਜਗਤਾਰ ਵਸੀਅਤ ਤੁੜਵਾਉਣ ਨੂੰ ਕਹਿਣ ਲੱਗਾ। ਬਲਵਿੰਦਰ ਨੇ ਜਗਤਾਰ ਨੂੰ ਕਿਹਾ, ਭਾਜੀ, ਬੇਬੇ ਦੀ ਸਿਹਤ ਠੀਕ ਨਹੀਂ, ਹੁਣ ਆਪਾਂ ਕੁਝ ਵੀ ਧੱਕੇ ਨਾਲ ਕਰਨ ਨੂੰ ਕਹਾਂਗੇ, ਫਿਰ ਬੇਬੇ ਦੀ ਸਿਹਤ ਹੋਰ ਖ਼ਰਾਬ ਹੋਊਗੀ। ਜਗਤਾਰ: ਯਾਰ ਬਲਵਿੰਦਰ, ਕੁਝ ਵੀ ਆ, ਮੈਂ ਵਸੀਅਤ ਬਦਲ ਕੇ ਤੇਰੇ ਨਾਮ ਕਰਾਉਣੀ ਆ। ਬਲਵਿੰਦਰ: ਭਾਜੀ, ਫਿਰ ਕੀ ਹੋਇਆ ਜੇ ਸਾਰਾ ਕੁਝ ਹਰਿੰਦਰ ਤੇ ਨਰਿੰਦਰ ਨੂੰ ਦੇ ਦਿੱਤਾ।
ਇਹ ਚਾਰੇ ਭੈਣ-ਭਰਾ ਵਰਤਣਗੇ। ਜਗਤਾਰ: ਯਾਰ ਉਹ ਜ਼ਮੀਨ ਕਰਕੇ ਵਰਤਣਗੇ, ਭੈਣ-ਭਰਾਵਾਂ ਵਿੱਚ ਵੈਸੇ ਹੀ ਬਹੁਤ ਪਿਆਰ ਆ। ਵਾਹਿਗੁਰੂ ਜੀ ਇਹਨਾਂ ਦਾ ਪਿਆਰ ਸਾਰੀ ਉਮਰ ਏਦਾਂ ਈ ਬਣਾਈ ਰੱਖੇ। ਜ਼ਮੀਨ ਜ਼ਰੂਰ ਅਲੱਗ ਕਰਾਊ ਇਹਨਾਂ ਨੂੰ। ਜਦੋਂ ਖੁਸ਼ੀ ਗੁਰੀ ਦਾ ਵਿਆਹ ਹੋਇਆ ਤੇ ਉਹਨਾਂ ਦੇ ਸਹੁਰਿਆਂ ਨੂੰ ਪਤਾ ਲੱਗੂ ਜ਼ਮੀਨ ਹਰਿੰਦਰ ਹੁਣਾਂ ਕੋਲ, ਉਹ ਕਿੱਥੇ ਵਰਤਣ ਦੇਣਗੇ। ਬਲਵਿੰਦਰ: ਭਾਜੀ, ਬੱਸ ਬੇਬੇ ਦੀ ਫ਼ਿਕਰ ਆ, ਉਹਨਾਂ ਨੇ ਨਹੀਂ ਮੰਨਣਾ। ਜਗਤਾਰ ਨੇ ਬਲਵਿੰਦਰ ਨੂੰ ਫਿਰ ਸਮਝਾਉਣ ਦੀ ਕੋਸ਼ਿਸ਼ ਕੀਤੀ। ਮੈਨੂੰ ਹਰਿੰਦਰ ਦੀ ਫ਼ਿਕਰ ਆ। ਉਹ ਕੱਲ੍ਹ ਦਾ ਆਪਣੇ ਕਮਰੇ ਵਿੱਚੋਂ ਨੀ ਨਿਕਲਿਆ। ਬਲਵਿੰਦਰ: ਹਰਿੰਦਰ ਘਰੇ ਸੀ, ਫਿਰ ਮੈਨੂੰ ਮਿਲਣ ਕਿਉਂ ਨੀ ਆਇਆ? ਜਗਤਾਰ: ਉਹ ਆਪਣੀ ਗ਼ਲਤੀ ਮੰਨੀ ਜਾਂਦਾ ਕਿ ਮੈਂ ਬੇਬੇ ਜੀ ਦਾ ਇੰਨਾ ਪਿਆਰ ਕਰਦਾ ਤਾਂ ਬੇਬੇ ਨੇ ਇਹ ਸਭ ਕੁਝ ਕੀਤਾ। ਬਲਵਿੰਦਰ: ਛੱਡ ਤੂੰ ਇਹ ਸਭ ਸੋਚਣਾ, ਜ਼ਮੀਨ ਆਪਣੇ ਵਿੱਚ ਫਿੱਕ ਪਾਊਗੀ। ਜਗਤਾਰ ਕਹਿਣ ਲੱਗਾ, ਚੱਲ ਪਹਿਲਾਂ ਵਕੀਲ ਕੋਲ ਚੱਲੀਏ। ਦੋਵੇਂ ਜਾਣੇ ਕਚਹਿਰੀਆਂ 'ਚ ਵਕੀਲ ਕੋਲ ਗਏ। ਉਹਨੂੰ ਸਾਰਾ ਕੁਝ ਦੱਸਿਆ। ਤਾਂ ਵਕੀਲ ਨੇ ਕਿਹਾ ਕਿ ਇਹ ਬੇਬੇ ਜੀ ਦੀ ਮਰਜ਼ੀ ਤੋਂ ਬਗੈਰ ਨਹੀਂ ਹੋ ਸਕਦਾ। ਜਗਤਾਰ ਨੇ ਵਕੀਲ ਨੂੰ ਕਿਹਾ ਕਿ ਜ਼ਮੀਨ ਬਲਵਿੰਦਰ ਦੀ ਹੈ ਤੇ ਜ਼ਮੀਨ ਇਹਦੇ ਨਾਮ ਕਰਨ ਲਈ ਪੇਪਰ ਤਿਆਰ ਕਰਦੋ। ਬੇਬੇ ਨੂੰ ਮੈਂ ਆਪੇ ਮਨਾ ਲਵਾਂਗਾ। ਬਲਵਿੰਦਰ ਤੇ ਜਗਤਾਰ ਘਰ ਨੂੰ ਆ ਗਏ। ਜਗਤਾਰ: ਬਲਵਿੰਦਰ, ਤੁਸੀਂ ਕਿਸੇ ਨੇ ਵੀ ਕਮਰੇ ਵਿੱਚ ਨੀ ਆਉਣਾ। ਜਗਤਾਰ ਨੇ ਕਿਹਾ, ਮੈਂ ਆਪ ਹੀ ਬੇਬੇ ਨਾਲ ਗੱਲ ਕਰਾਂਗਾ। ਜਗਤਾਰ ਕਮਰੇ ਵਿੱਚ ਗਿਆ ਤੇ ਬੇਬੇ ਨੂੰ ਸਮਝਾਉਣ ਲੱਗਾ, ਬੇਬੇ ਤੁਸੀਂ ਇਹ ਕੀ ਗ਼ਲਤ ਕੀਤਾ। ਜ਼ਮੀਨ ਬਲਵਿੰਦਰ ਦੀ ਆ, ਅੱਗੇ ਉਹਦੀ ਮਰਜ਼ੀ ਆ ਕਿਵੇਂ ਕਰਨਾ। ਹਰਿੰਦਰ ਨੇ ਜ਼ਮੀਨ ਨੀ ਲੈਣੀ, ਉਹ ਬਹੁਤ ਤਕਲੀਫ਼ ਵਿੱਚ ਆ ਕੱਲ੍ਹ ਦਾ। ਮੈਂ ਵਸੀਅਤ ਪਾੜ ਦਿੱਤੀ ਆ, ਨਵੀਂ ਵਸੀਅਤਨਾਮੇ 'ਤੇ ਅੰਗੂਠਾ ਲਾਓ।
ਬੇਬੇ ਜੀ: ਰਹੀ ਗੱਲ ਖੁਸ਼ੀ ਗੁਰੀ ਦਾ ਵਿਆਹ ਕਰਨ ਦੀ, ਪੜ੍ਹਾਈ ਪੂਰੀ ਹੋ ਲੈਣ ਦਿਓ, ਵਿਆਹ ਵੀ ਕਰ ਦੇਣੇ ਨੇ। ਅਸੀਂ ਗੁਰੀ ਤੇ ਖੁਸ਼ੀ ਲਈ ਮੁੰਡੇ ਦੇਖਦੇ ਆਂ। ਬੇਬੇ ਚੁੱਪ ਸੀ, ਕੁਝ ਨਾ ਬੋਲੀ। ਬੇਬੇ: ਅੰਗੂਠਾ ਤਾਂ ਤੈਨੂੰ ਲਾਉਣਾ ਪੈਣਾ। ਨਹੀਂ ਫਿਰ ਮੈਂ ਇੱਥੇ ਕਦੇ ਨਹੀਂ ਆਉਣਾ ਤੇ ਨਾ ਹੀ ਸ਼ਿੰਦਰ ਤੇ ਜਵਾਕਾਂ ਨੂੰ ਆਉਣ ਦੇਵਾਂ। ਜਗਤਾਰ ਜਦੋਂ ਉੱਠ ਕੇ ਤੁਰਨ ਲੱਗਿਆ ਤਾਂ ਬੇਬੇ ਜੀ ਨੇ ਕਿਹਾ ਕਿ ਲਿਆ ਲਾਵਾਂ ਅੰਗੂਠਾ, ਤੇ ਜਗਤਾਰ ਦੇ ਹੱਥੋਂ ਕਾਗਜ਼ ਫੜ ਕੇ ਅੰਗੂਠਾ ਲਾ ਦਿੱਤਾ ਤੇ ਨਾਲ ਹੀ ਇੱਕ ਸ਼ਰਤ ਰੱਖ ਦਿੱਤੀ।